ਜਲੰਧਰ ਦੇ ਵਿੱਚ ਹੋਈ ਵਾਰਦਾਤ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਐਕਟਿਵ ਹੈ ਔਰ ਇਸ ਹਿਸਾਬ ਨਾਲ ਐਕਟਿਵ ਹੈ ਕਿ ਪੁਲਿਸ ਉੱਤੇ ਹੀ ਕਾਰਵਾਈਆਂ ਹੁਣ ਸ਼ੁਰੂ ਹੋ ਗਈਆਂ ਨੇ। ਕਮਿਸ਼ਨਰ ਆਫ ਪੁਲਿਸ ਨੂੰ ਲੈ ਕੇ, ਜਲੰਧਰ ਦੇ ਸੀਪੀ ਨੂੰ ਲੈ ਕੇ, ਵੀ ਧੰਨਪ੍ਰੀਤ ਕੌਰ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਸੀ, ਪਰ ਐਂ ਲੱਗਦਾ ਕਿ ਹੁਣ ਧੰਨਪ੍ਰੀਤ ਕੌਰ ਹੁਣੀ ਵੀ ਐਕਸ਼ਨ ਮੋਡ ਦੇ ਵਿੱਚ ਨੇ, ਜਲੰਧਰ ਦੇ ਕਮਿਸ਼ਨਰ ਵੀ ਇਸ ਵੇਲੇ ਐਕਸ਼ਨ ਮੋਡ ਦੇ ਵਿੱਚ ਨੇ ਔਰ ਪੁਲਿਸ ਮੁਲਾਜ਼ਮਾਂ ਉੱਤੇ ਵੀ ਹੁਣ ਜ਼ੀਰੋ ਟੋਲਰੈਂਸ ਦਿਖਾਈ ਜਾ ਰਹੀ ਹੈ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਪੁਲਿਸ ਪ੍ਰਸ਼ਾਸਨ ਹੁਣ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦਾ ਪਿਆ, ਇਸ ਮਾਮਲੇ ਦੇ ਵਿੱਚ ਕੀ ਕੁਝ ਉੱਭਰ ਕੇ ਸਾਹਮਣੇ ਆ ਸਕਦਾ ਹੈ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, one india punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਇੱਕ ਜੋ ਖਬਰ ਸਾਹਮਣੇ ਆ ਰਹੀ ਹੈ ਉਹ ਇਹ ਕਿਹਾ ਜਾ ਰਿਹਾ ਕਿ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਕਰੇਗੀ ਜਾਂ ਇਨਫੈਕਟ ਕਰਨ ਦੀ ਤਿਆਰੀ ਵਿੱਚ ਹੈ। ਕੱਲ ਇੱਕ ਏਐਸਆਈ ਨੂੰ ਬਰਖਾਸਤ ਕਰ ਦਿੱਤਾ ਇਸੇ ਕੇਸ ਦੇ ਵਿੱਚ, ਪਰ ਅਜੇ ਇਹ ਫਹਿਰਿਸਤ ਹੋਰ ਲੰਮੀ ਹੈ, ਇਹ ਵੀ ਸੁਣਨ ਨੂੰ ਮਿਲ ਰਿਹਾ ਹੈ। ਕੀ ਕੁਝ ਹੋਣ ਵਾਲਾ ਹੈ ਜੀ?
ਗੱਲ ਬੜੀ ਵਧੀਆ ਤੁਸੀਂ ਕੀਤੀ ਹੈ ਕਿ ਇੱਕ ਕੋਈ ਇਮਾਨਦਾਰ ਅਫਸਰ ਜਦੋਂ ਕੋਈ ਕੰਮ ਕਰਨਾ ਚਾਹੁੰਦਾ, ਉਹਦੇ ਹਰ, ਮੈਂ ਸ਼ਾਇਦ ਅੱਗੇ ਵੀ ਕਈ ਵਾਰੀ ਕਹਿ ਚੁੱਕਾ ਕਿ ਹਰ ਇੱਕ ਅਫਸਰ ਦਾ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੁੰਦਾ। ਹੁਣ ਮੈਂ ਸ਼ਾਇਦ ਪਹਿਲਾਂ ਵੀ ਕਿਹਾ ਵੀ ਜਿਹੜੇ ਜਲੰਧਰ ਸੀਪੀ ਕਵੀ ਲੱਗੇ ਕਮਿਸ਼ਨਰ ਧੰਨਪ੍ਰੀਤ ਕੌਰ ਜੀ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਥੋੜਾ ਜਿਹਾ ਅਲੱਗ ਹੀ ਆ। ਤੁਸੀਂ ਦੇਖੋ ਵੀ ਕੋਈ ਅਫਸਰ ਇਹੋ ਜਿਹਾ ਮੈਂ ਵੀ ਨਹੀਂ ਦੇਖਿਆ ਆਪਣੀ ਨੌਕਰੀ ਵੀ ਜਿਹੜਾ ਸਵੇਰੇ ਨੌ ਵਜੇ ਆ ਕੇ ਦਫ਼ਤਰ ਬਹਿ ਜਾਣਾ, ਉਸ ਤੋਂ ਬਾਅਦ ਉਹਨੇ ਮਤਲਬ ਸ਼ਾਮ ਤੱਕ ਦਫ਼ਤਰੋਂ ਪੂਰੀ ਸਾਰੇ ਸ਼ਹਿਰ ਦੀ ਰਿਪੋਰਟ ਲੈਣ ਤੋਂ ਬਾਅਦ ਦਫ਼ਤਰੋਂ ਨਹੀਂ ਉੱਠਣਾ। ਬਹੁਤ ਸਖਤ ਮਿਹਨਤ ਨਾਲ ਉਹ ਕਾਰਵਾਈ ਕਰ ਰਹੇ ਨੇ, ਨੌਕਰੀ ਕਰ ਰਹੇ ਨੇ, ਦੁਨੀਆ ਦੀ ਦੇਖ ਰੇਖ ਕਰ ਰਹੇ ਆ। ਔਰ ਸ਼ਾਇਦ ਤੁਸੀਂ ਇਹ ਵੀ ਨੋਟ ਕੀਤਾ ਹੋਣਾ, ਮੇਰੇ ਹਿਸਾਬ ਨਾਲ ਤਾਂ ਜਿੰਨਾ ਕੁ ਮੈਂ ਦੇਖ ਰਿਹਾ ਜਲੰਧਰ ਦੇ ਵਿੱਚ ਕਾਫੀ ਚੀਜ਼ਾਂ ਦਾ ਫਰਕ ਹੈ, ਇਸ ਚੀਜ਼ਾਂ ਦਾ ਕ੍ਰਾਈਮ ਦਾ ਵੀ ਕਾਫੀ ਫਰਕ ਹੈ। ਜਿਹੜੇ ਵੱਡੇ ਵੱਡੇ ਮਗਰਮੱਛ ਜਿਹੜੇ ਨਿਕਲ ਕੇ ਬਾਹਰ ਆਉਂਦੇ ਤਕਰੀਬਨ ਸਾਇਲੈਂਟ ਹੋ ਕੇ ਬਿਠਾਤੇ ਨੇ। ਨਹੀਂ ਤੇ ਤੁਸੀਂ ਵੀ ਦੇਖ ਰਹੇ ਹੋ ਜਲੰਧਰ ਵੀ ਤਕਰੀਬਨ ਸਾਰਾ ਕਾਫੀ ਫਰਕ ਅੱਗੇ ਨਾਲੋਂ ਹੈਗਾ। ਉਹ ਸਿਰਫ ਇਸੇ ਕਰਕੇ ਕਿ ਇਹਨਾਂ ਦੀ ਸਖਤਾਈ ਕਰਕੇ। ਇਹ ਇੱਕ ਇਹੋ ਜਿਹਾ ਅਫਸਰ ਹੈ ਵੀ ਜਿਹਨੇ ਇਮਾਨਦਾਰੀ ਨਾਲ ਤੇ ਬਿਨਾਂ ਕਿਸੇ ਦੀ ਸਿਫਾਰਿਸ਼ ਦੇ ਕੰਮ ਕਰਨਾ, ਨਾ ਕੋਈ ਸਿਫਾਰਿਸ਼ ਦੀ ਲੋੜ ਹੈ, ਨਾ ਕੋਈ ਗੱਲਬਾਤ ਦੀ ਲੋੜ। ਮੈਂ ਮਿਲਿਆ ਇੱਕ ਦੋ ਵਾਰੀ, ਮੈਨੂੰ ਸਿੱਧਾ ਕਿਹਾ, ਕਹਿੰਦੇ ਵੀ ਕੋਈ ਰੋਸ ਮੁਜ਼ਾਹਰਾ ਧਰਨਾ ਕਰਨ ਦੀ ਲੋੜ ਨਹੀਂ, ਤੁਹਾਡਾ ਕੋਈ ਕੰਮ ਹੈਗਾ ਮੈਨੂੰ ਤੁਸੀਂ ਡਾਇਰੈਕਟਲੀ ਆ ਕੇ ਦੱਸੋ। ਮੈਨੂੰ ਇੱਕ ਵੀ ਪਰਸਨਲ ਨੰਬਰ ਦਿੱਤਾ, ਮੇਰੇ ਫੋਨ ਤੇ ਗੱਲ ਕਰੋ, ਜੇ ਮੈਂ ਤੁਹਾਡਾ ਫੋਨ ਨਾ ਅਟੈਂਡ ਕਰੋ ਫਿਰ ਤੁਸੀਂ ਗੱਲ ਕਰ ਸਕਦੇ ਹੋ। ਜਦੋਂ ਅਫਸਰ ਸੀਨੀਅਰ ਅਫਸਰ ਜਲੰਧਰ ਦਾ ਇਸ ਵੇਲੇ ਮਾਲਕ ਆਪਾਂ ਕਹਿ ਦਈਏ, ਜੇ ਉਹੀ ਅਫਸਰ ਇੰਨੀ ਗੱਲ ਕਹਿ ਦੇਵੇ ਤੇ ਮੈਂ ਕਹਿੰਦਾ ਫਿਰ ਜਨਤਾ ਵਾਸਤੇ ਜਾਂ ਕਿਸੇ ਵਾਸਤੇ ਇਹੋ ਜਿਹੀਆਂ ਆ ਛੋਟੀਆਂ ਮੋਟੀਆਂ ਗੱਲਾਂ ਦੇ ਐਵੇਂ ਧਰਨੇ ਰੋਸ ਮੁਜ਼ਾਹਰੇ ਕਰਨੇ ਉਹ ਸ਼ੋਭਾ ਨਹੀਂ ਦਿੰਦਾ। ਇਹਦਾ ਮਤਲਬ ਵੀ ਤੁਸੀਂ ਜੇ ਅਫਸਰਾਂ ਦੇ ਹੁਕਮਾਂ ਦੀ ਅਸੀਂ ਪਾਲਣਾ ਨਹੀਂ ਕਰਦੇ, ਅਸੀਂ ਆਪ ਗਲਤ ਹਾਂ। ਜੇ ਕੋਈ ਰੌਲਾ ਦੁੱਖ ਤਕਲੀਫ ਹੈ ਤੇ ਉਹਦੇ ਬਾਰੇ ਹੀ ਅਫਸਰ ਕੋਲ ਜਾਂਦੇ ਆ, ਜੇ ਨਹੀਂ ਸੁਣਦਾ ਫੇਰ ਤੇ ਬਣਦਾ। ਜਦੋਂ ਉਹਨਾਂ ਨੇ ਸਿੱਧਾ ਕਿਹਾ ਵੀ ਕਿਸੇ ਨੂੰ ਲੋੜ ਨਹੀਂ, ਮੇਰੇ ਕੋਲ ਡਾਇਰੈਕਟਲੀ ਮਿਲੋ ਆ ਕੇ, ਜੇ ਮੈਂ ਨਹੀਂ ਮਿਲਦੀ ਗਾ, ਡੀਸੀਪੀ ਬੈਠੇ ਨੇ, ਦੋ ਡੀਸੀਪੀ ਨੇ, ਡੋਗਰਾ ਸਾਹਿਬ ਡੀਸੀਪੀ, ਉਹ ਤੁਸੀਂ ਕਿਤੇ ਜਾਓ, ਤੁਸੀਂ ਜਾ ਕੇ ਦੇਖੋ, ਫਿਰ ਤੁਹਾਨੂੰ ਮੌਕੇ ਦੇ ਹਾਲਾਤਾਂ ਦਾ ਪਤਾ ਲੱਗਦਾ। ਹੁਣ ਗੱਲ ਅੱਜ ਦੇ ਹਾਲਾਤਾਂ ਦੀ, ਅੱਜ ਦੀ ਸਟੇਜ ਦੀ ਗੱਲ ਇੱਥੇ ਆ ਗਈ ਹੈ ਕਿ ਹੁਣ ਪੁਲਿਸ ਦੇ ਨਾਲ ਕੀ ਹੋ ਰਿਹਾ ਹੈ। ਹੁਣ ਦੇਖੋ, ਮੈਂ ਪਹਿਲਾਂ ਦੱਸਿਆ ਸੀ ਕਿ ਜੋ ਇਨਵੈਸਟੀਗੇਸ਼ਨ ਦੇ ਵਿੱਚ ਜੇ ਨਲਾਇਕੀ ਲੱਗੀ ਪੁਲਿਸ ਦੀ ਤੇ ਅਫਸਰਾਂ ਨੇ ਉਹਨੂੰ ਬਖਸ਼ਣਾ ਨਹੀਂ। ਹੁਣ ਉਹਦੇ ਵਿੱਚ ਇਨਕੁਆਇਰੀ ਕੀਤੀ, ਇਨਕੁਆਇਰੀ ਦੇ ਵਿੱਚ ਉਸ ਥਾਣੇਦਾਰ ਦੀ ਨਲਾਇਕੀ ਦੇ ਸੀ, ਪਹਿਲਾਂ ਉਹਨੂੰ ਸਸਪੈਂਡ ਕੀਤਾ। ਸਸਪੈਂਡ ਕਰਨ ਤੋਂ ਬਾਅਦ, ਕਿਉਂਕਿ ਮੌਕੇ ਦੇ ਹਾਲਾਤ ਇਹੋ ਜਿਹੇ ਬਣ ਸਕ ਚੁੱਕੇ ਸੀ ਕਿ ਜੇ ਅਸੀਂ ਸਸਪੈਂਡ ਨਹੀਂ ਸੀ ਕਰਦੇ ਤੇ ਪੁਲਿਸ ਦੇ ਉੱਤੇ ਸਵਾਲ ਬਹੁਤ, ਪੁਲਿਸ ਸਵਾਲਾਂ ਦੇ ਘੇਰੇ 'ਚ ਆ ਗਈ ਸੀ, ਜਿਹਦਾ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਹੁਣ ਗੱਲ ਇਹ ਕਿ ਜੇ ਜੇ ਆਪਾਂ ਇਹਨਾਂ ਨੂੰ ਸਸਪੈਂਡ ਕਰਨ ਤੋਂ ਬਾਅਦ ਉਹਦੀ ਇਨਕੁਆਇਰੀ ਕੀਤੀ ਗਈ ਕਿ ਕੀ ਵਾਕਿਆ ਹੀ ਜੋ ਇੱਥੇ ਇਲਜ਼ਾਮ ਲਾਏ ਗਏ ਨੇ ਸਹੀ ਨੇ ਜਾਂ ਗਲਤ ਨੇ। ਜੇ ਸਹੀ ਪਾਏ ਗਏ ਤੇ ਉਹਨੂੰ ਡਿਸਮਿਸ ਕੀਤਾ ਜਾਣਾ। ਉਹ ਇਨਕੁਆਇਰੀ ਦੇ ਵਿੱਚ ਆਇਆ ਗਿਆ ਵੀ ਇਹ ਜੋ ਇਲਜ਼ਾਮ ਪਬਲਿਕ ਨੇ ਲਾਏ ਨੇ ਉਸ ਦੇ ਉੱਤੇ, ਉਹ ਸਹੀ ਪਾਏ ਗਏ। ਸਹੀ ਪਾਏ ਜਾਣ ਤੋਂ ਬਾਅਦ ਫਿਰ ਉਹਨੂੰ ਡਿਸਮਿਸ ਕੀਤਾ ਗਿਆ। ਈਵਨ ਕਿ ਇਹ ਤੋਂ ਇਲਾਵਾ ਪੀਸੀਆਰ ਵਾਲੇ ਮੁਲਾਜ਼ਮ ਵੀ ਸਸਪੈਂਡ ਕੀਤੇ ਗਏ, ਕਿਉਂਕਿ ਸਾਡੇ ਪੀਸੀਆਰ ਮੁਲਾਜ਼ਮ, ਜਿਹੜੀ ਸਾਡੇ ਪੀਸੀਆਰ ਲਾਈ ਹੈ, ਸਾਡੇ ਵਿਦਨ ਪੰਜ ਮਿੰਟ ਉੱਥੇ ਪਹੁੰਚਣ ਦੀ ਡਿਊਟੀ ਇਹਨਾਂ ਲਾਈ ਵੀ ਤੁਸੀਂ ਪੰਜ ਮਿੰਟ 'ਚ ਉੱਥੇ ਪਹੁੰਚਣਾ, ਚਾਹੇ ਕਿਤੇ ਵੀ ਹੈ। ਤਕਰੀਬਨ ਜਿੰਨਾ ਕੁ ਏਰੀਆ ਦਿੱਤਾ ਹੁੰਦਾ, ਉਹਦੇ ਮੁਤਾਬਕ ਪੰਜ ਮਿੰਟ 'ਚ ਪਹੁੰਚਣ ਦਾ ਟਾਈਮ ਹੁੰਦਾ। ਉੱਥੇ ਸਾਡੇ ਪੀਸੀਆਰ ਦੀ ਵੀ ਨਲਾਇਕੀ ਹੈ ਵੀ ਸਾਡੀ ਪੀਸੀਆਰ ਹੀ ਨਹੀਂ ਮੌਕੇ ਤੇ ਪਹੁੰਚਦੀ ਵੀ ਟਾਈਮ ਨਾਲ, ਤੇ ਟਾਈਮ ਨਾਲ ਨਾ ਪਹੁੰਚਣ ਦਾ ਫਿਰ ਉਹ ਵੀ ਸਸਪੈਂਡ ਕਰਨੇ ਪਏ। ਹੁਣ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਸਾਡਾ ਇੱਕ ਐਸਐਚਓ ਵੀ ਆਉਣ ਆਉਣ ਡਿਆ ਤੇ ਇੱਕ ਡੀਐਸਪੀ ਵੀ ਆਉਣ ਡਿਆ ਸਵਾਲਾਂ ਦੇ ਘੇਰੇ 'ਚ।
ਅੱਛਾ ਜੀ।
ਕਿਉਂਕਿ ਇਹ ਵੀ ਉੱਥੇ ਇਹਨਾਂ ਦੀ ਵੀ ਕੋਈ ਉੱਥੇ ਨੈਗਲੀਜੈਂਸੀ ਪਾਈ ਗਈ।
ਹੂੰ।
ਹੁਣ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਰਹੇ ਨੇ।
ਹੂੰ।
ਮੈਂ ਸ਼ਾਇਦ ਕੱਲ ਵੀ ਇਹ ਗੱਲ ਕਹੀ ਸੀ, ਸ਼ਾਇਦ ਮੀਡੀਆ 'ਚ ਸੁਣੀ ਹੋਈ, ਮੈਂ ਕਿਹਾ ਵੀ ਜੇ ਸਾਡਾ ਕਿਤੇ ਐਸਐਚਓ ਜਾਂ ਸਾਡਾ ਡੀਐਸਪੀ ਕੋਈ ਗਲਤੀ ਕਰਦਾ, ਜੇ ਉਹਨੂੰ ਬਦਲਿਆ ਜਾ ਸਕਦਾ ਜਾਂ ਸਸਪੈਂਡ ਕੀਤਾ ਜਾ ਸਕਦਾ, ਕਿਉਂਕਿ ਅਫਸਰਾਂ ਨੇ ਜਦੋਂ ਹੁਣ ਇਹਨਾਂ ਦੀ ਵੀ ਉਹੀ ਗੱਲ ਕੱਲ ਵਾਲੀ ਗੱਲ ਕਹੀ ਤੇ ਇਹ ਗੱਲ ਸਾਬਤ ਹੋ ਗਈ ਕਿ ਇਹਨਾਂ ਦੀ ਕਿਤੇ ਨਾ ਕਿਤੇ ਨੈਗਲੀਜੈਂਸੀ ਪਾਈ।
ਹੂੰ।
ਨੈਗਲੀਜੈਂਸੀ ਪਾਉਣ ਤੋਂ ਬਾਅਦ ਇਹਦੀ ਇਨਕੁਆਇਰੀ ਮਾਰਕ ਕੀਤੀ ਸਾਡੇ ਐਸਪੀ ਹਰਿੰਦਰਜੀਤ ਸਿੰਘ ਗਿੱਲ ਨੂੰ। ਹੁਣ ਉਸ ਇਨਕੁਆਇਰੀ ਤੋਂ ਬਾਅਦ ਕੀ ਰਿਜ਼ਲਟ ਆਉਂਦਾ, ਕਿਉਂਕਿ ਅਫਸਰ ਬੜੇ ਸਟ੍ਰਿਕਟ ਹੋਏ ਨੇ ਹੁਣ, ਕਿਉਂਕਿ ਮੌਕੇ ਦੇ ਹਾਲਾਤ ਕਾਬੂ ਕਰਨ ਵਾਸਤੇ ਇਹ ਸਾਰਾ ਕੁਝ ਕਰਨਾ ਪੈ ਰਿਹਾ।
ਮੈਂ ਗੋਤਰਾ ਸਾਹਿਬ, ਮੈਂ ਇੱਥੇ ਇਹ ਗੱਲ ਇਨਕਲੂਡ ਕਰਨੀ ਚਾਹੁੰਦਾ ਇਨਫੈਕਟ, ਕਿਉਂਕਿ ਤੁਸੀਂ ਦੋ ਅਫਸਰਾਂ ਦਾ ਨਾਮ ਲਿਆ, ਤੁਸੀਂ ਇੱਕ ਐਸਐਚਓ ਦਾ ਜ਼ਿਕਰ ਕਰ ਰਹੇ ਹੋ, ਇੱਕ ਡੀਐਸਪੀ ਦਾ ਜ਼ਿਕਰ ਕਰ ਰਹੇ ਹੋ, ਜਿਨ੍ਹਾਂ ਤੇ ਸੰਭਾਵੀ ਤੌਰ ਤੇ ਕਾਰਵਾਈ ਹੋ ਸਕਦੀ ਹੈ। ਮੇਰੀ ਤੁਹਾਡੇ ਨਾਲ ਮਿਲਣ ਤੋਂ ਪਹਿਲਾਂ ਹੀ, ਥੋੜੀ ਦੇਰ ਪਹਿਲਾਂ ਹੀ ਇੱਕ ਅਫਸਰ ਦੇ ਨਾਲ, ਇੱਕ ਸਾਬਕਾ ਅਫਸਰ ਦੇ ਨਾਲ ਗੱਲ ਹੋ ਰਹੀ ਸੀਗੀ ਔਰ ਉਹ ਇਹੀ ਸਵਾਲ ਚੁੱਕ ਰਹੇ ਸੀ ਕਿ ਠੀਕ ਹੈ, ਏਐਸਆਈ ਦੇ ਉੱਤੇ ਕਾਰਵਾਈ ਹੋਈ ਹੈ, ਉਹਨੂੰ ਕਿਸੇ ਹੱਦ ਤੱਕ ਜਾਇਜ਼ ਵੀ ਠਹਿਰਾਇਆ ਜਾ ਸਕਦਾ, ਪਰ ਦੂਜੇ ਪਾਸੇ ਕਹਿੰਦੇ ਐਸਐਚਓ ਅਤੇ ਉੱਥੇ ਸੰਬੰਧਿਤ ਡੀਐਸਪੀ ਦਾ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ। ਮੈਨੂੰ ਲੱਗਦਾ ਕਿ ਹੁਣ ਉਹਨਾਂ ਦੇ ਸਵਾਲ ਦਾ ਜਵਾਬ ਸ਼ਾਇਦ ਜਲੰਧਰ ਦਾ ਪੁਲਿਸ ਪ੍ਰਸ਼ਾਸਨ ਆਲਰੇਡੀ ਦਿੰਦਾ ਨਜ਼ਰ ਆ ਰਿਹਾ।
ਬਿਲਕੁਲ ਉਹੀ ਗੱਲ ਕਰਦੇ ਪਏ ਨਾ, ਉਹਨਾਂ ਤੇ ਸਵਾਲ ਉੱਠੇ ਸੀ। ਉਹਨਾਂ ਨੇ ਇਸ ਮਾਮਲੇ ਨੂੰ ਦਬਾਉਣ ਦੀ, ਜਨਤਾ ਦੀ ਆਵਾਜ਼ ਇਹ ਹੈ ਕਿ ਉਹਨਾਂ ਨੇ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਹੋਰ ਵੀ ਪਲੱਸ ਕੁਝ ਗੱਲਾਂ ਹੋਈਆਂ ਸੀ ਜਿਹੜੀਆਂ ਕਿ ਲਿਖਤੀ ਕੰਪਲੇਂਟ ਦੇ ਵਿੱਚ ਆਈਆਂ।
ਉਹਦੇ ਮੁਤਾਬਕ ਫਿਰ ਸੀਪੀ ਸਾਹਿਬ ਨੇ ਇਨਕੁਆਇਰੀ ਮਾਰਕ ਕੀਤੀ ਸਾਡੇ ਆਪਣੇ ਐਸਪੀ ਹਰਿੰਦਰਜੀਤ ਸਿੰਘ ਗਿੱਲ ਨੂੰ, ਹਰਿੰਦਰ ਸਿੰਘ ਗਿੱਲ ਨੂੰ। ਵਧੀਆ ਅਫਸਰ ਨੇ। ਉਹ ਇਨਕੁਆਇਰੀ ਦੇ ਵਿੱਚ ਰਿਜ਼ਲਟ ਤੁਹਾਡੇ ਬਿਲਕੁਲ ਕੇ ਸਾਹਮਣੇ ਆ ਜਾਏਗਾ ਜੋ ਵੀ ਹੋਏਗਾ। ਮੈਂ ਗੱਲ ਕਰਨਾ ਬਈ ਪੁਲਿਸ ਨੂੰ ਦੋਹਰਾ ਮਾਪਦੰਡ ਨਹੀਂ ਅਪਣਾਉਣਾ ਚਾਹੀਦਾ, ਇੱਕ ਮਾਪਦੰਡ ਤੇ ਹੀ ਚੱਲਣਾ ਚਾਹੀਦਾ। ਯਾਰ, ਐਡੀ ਵੱਡੀ ਘਿਨਾਉਣੀ ਹਰਕਤ ਹੋ ਗਈ, ਇੰਨਾ ਵੱਡਾ ਮਾੜਾ ਕੰਮ ਹੋ ਗਿਆ ਤੇ ਤੁਸੀਂ ਉਹਨੂੰ ਲਾਈਟਲੀ ਲੈਣ ਡਏ ਹੋ, ਕਿੱਡਾ ਕੁ ਵੱਡਾ ਉਹ ਯਾਰ ਇੱਕ ਲੇਡੀ, ਉਹਦਾ ਘਰ ਵਾਲਾ ਵੈਸੇ ਨਹੀਂ ਹੈਗਾ, ਬੱਚੀ ਉਹਦੇ ਨਾਲ ਇਹੋ ਜਿਹਾ ਦੁਸ਼ਕਰਮ ਹੋ ਗਿਆ ਜਿਹੜਾ ਕੋਈ ਲੱਭ ਨਹੀਂ ਰਿਹਾ, ਪੂਰੇ ਵਰਲਡ ਲੈਵਲ ਤੇ ਰੌਲਾ ਪਿਆ ਇਹਦਾ, ਤੇ ਤੁਸੀਂ ਉਹਨੂੰ ਇਗਨੋਰ ਕਰਦੇ ਵੇ, ਨੈਚੁਰਲੀ ਗੱਲ ਉਹ ਤੇ ਫਿਰ ਰਿਜ਼ਲਟ ਹੋਣਾ ਹੀ। ਉਹ ਜੇ ਇੱਕ ਬੰਦੇ ਨੂੰ ਕਿਸੇ ਗੱਲ ਨੂੰ ਕਿਸੇ ਪੁਲਿਸ ਅਫਸਰ ਨਾਲ, ਮਤਲਬ ਮੈਂ ਇੱਥੇ ਗੱਲ ਕਰਦਾ ਵੀ ਪੁਲਿਸ ਦੋਹਰੇ ਮਾਪਦੰਡ ਤੇ ਚੱਲਦੀ ਹੈ। ਉਸ ਤੋਂ ਪਹਿਲਾਂ ਵੀ ਇੱਕ ਇਹੋ ਜਿਹੀਆਂ ਘਟਨਾ ਹੋਈਆਂ, ਕਿਤੇ ਤੇ ਪੁਲਿਸ ਨੂੰ ਤੁਸੀਂ ਡਿਸਮਿਸ ਕਰ ਦਿੰਦੇ ਹੋ ਤੇ ਕਿਤੇ ਪੁਲਿਸ ਨੂੰ ਤੁਸੀਂ ਬਚਾ ਲੈਂਦੇ ਹੋ। ਮੈਟਰ ਸੇਮ ਹੀ ਹੁੰਦਾ ਹੈ। ਹੁਣ ਮੈਂ ਤੁਹਾਨੂੰ ਇੱਕ ਤਾਜ਼ੀ ਮਿਸਾਲ ਵੀ ਹੋਰ ਵੀ ਤੁਹਾਨੂੰ ਮੈਂ ਦੇ ਦਾਂਗਾ। Same matter, same F I R, same ਥਾਣਾ, ਸੇਮ ਜ਼ਿਲ੍ਹਾ, ਔਰ ਉੱਥੇ ਪਰਚੇ ਦਰਜ ਹੋਏ ਹੋਣ, ਇੱਕ ਪਰਚੇ ਦੇ ਵਿੱਚ ਇੱਕ ਇੰਸਪੈਕਟਰ ਡਿਸਮਿਸ ਕੀਤਾ ਹੋਵੇ, ਇੱਕ ਪਰਚੇ ਦੇ ਵਿੱਚ ਜੇ ਔਰ ਡਿਸਮਿਸ ਉਹਦੇ ਵਿੱਚ ਕੀਤਾ ਹੋਇਆ ਜਿਹਦੇ ਵਿੱਚ ਅਨਆਇਡੈਂਟੀਫਾਈਡ ਡੈੱਡ ਬਾਡੀ ਦਾ ਉਸ ਇੰਸਪੈਕਟਰ ਤੇ ਪਰਚਾ ਦਿੱਤਾ ਗਿਆ, ਉਹ ਇੰਸਪੈਕਟਰ ਡਿਸਮਿਸ, ਔਰ ਇੱਕ ਬੰਦਾ ਸੁਸਾਈਡ ਕਰਦਾ ਹੋਵੇ, ਲਿਖਤੀ ਦੱਸ ਗਿਆ ਕਿ ਸਾਡੇ ਪੁਲਿਸ ਨੂੰ ਦੋਸ਼ੀ ਪਾ ਗਏ ਵੀ ਇਸ ਬੰਦੇ ਦੀ ਵਜ੍ਹਾ ਕਰਕੇ ਮੈਂ ਸੁਸਾਈਡ ਕਰ ਰਿਹਾ, ਉਹਦੇ ਤੇ ਕੋਈ ਕਾਰਵਾਈ ਨਹੀਂ। ਇੱਥੋਂ ਕੀ ਤੁਸੀਂ ਕੀ ਆਪਾਂ ਕੀ ਜਨਤਾ ਨੂੰ ਮੈਂ ਪੁੱਛਣਾ ਚਾਹੁੰਦਾ, ਇਹ ਚ ਕੀ ਸੇਮ ਥਾਣਾ, ਉਹੀ ਥਾਣਾ ਹੋਵੇ, ਉਹ ਉਸੇ ਥਾਣੇ 'ਚ ਇਹ ਕੰਮ ਹੋਇਆ, ਉਸੇ ਥਾਣੇ ਤੇ ਉੱਤੇ ਹੋਇਆ, ਉਸ ਥਾਣੇ ਤੇ ਇੰਸਪੈਕਟਰ ਡਿਸਮਿਸ ਹੋਏ ਤੇ ਉਸ ਥਾਣੇ ਤੇ ਡੀਐਸਪੀ ਦਾ ਨਾਮ ਲੈ ਕੇ ਉਹ ਸੁਸਾਈਡ ਕਰਦਾ ਹੈ, ਉੱਤੇ ਕੋਈ ਗੱਲਬਾਤ ਨਹੀਂ। ਇਹਨੂੰ ਮੈਂ ਇਹ ਗੱਲ ਕਰਨਾ ਵੀ ਦੋਹਰਾ ਮਾਪਦੰਡ ਨਾ ਅਪਣਾਇਆ ਜਾਵੇ। ਦੋਹਰੇ ਮਾਪਦੰਡ ਅਪਣਾਉਣ ਦਾ ਰਿਜ਼ਲਟ ਇਹ ਹੈ ਕਿ ਸਾਡੇ ਪੁਲਿਸ ਦਾ ਮਨੋਬਲ ਡਿੱਗ ਰਿਹਾ। ਮਨੋਬਲ ਡਿੱਗਣ ਦਾ ਇਹ ਗੱਲ ਹੈ ਕਿ ਕ੍ਰਾਈਮ ਰੇਟ ਵੱਧ ਰਿਹਾ। ਕ੍ਰਾਈਮ ਰੇਟ ਨੂੰ ਕੰਟਰੋਲ ਤੇ ਸਾਡੇ ਪੁਲਿਸ ਨੇ ਕਰਨਾ। ਜੇ ਆਪਾਂ ਕਹੀਏ ਹੁਣ ਕਮਿਸ਼ਨਰ ਜਲੰਧਰ ਜਾਂ ਐਸਐਸਪੀ ਨੇ ਐਸਐਸਪੀ ਨੇ ਹੁਕਮ ਦੇਣਾ ਬਈ ਮੈਨੂੰ ਤੇਰੇ ਇਲਾਕੇ 'ਚ ਕੰਟਰੋਲ ਚਾਹੀਦਾ, ਤੇ ਨੈਚੁਰਲੀ ਗੱਲ ਵੀ ਜੇ ਇਹੋ ਜਿਹਾ ਮਨੋਬਲ ਆਪਾਂ ਡਿੱਗਾਂਗੇ ਪੁਲਿਸ ਦਾ ਤੇ ਕੰਟਰੋਲ ਕਰਨਾ ਔਖਾ। ਜਿਹਦੀ ਤਾਜ਼ਾ ਮਿਸਾਲ ਤੁਹਾਡੇ ਸਾਹਮਣੇ ਨਿਕਲ ਲੱਗੇ ਆ ਰਹੀਆਂ, ਇੱਕ ਨਹੀਂ ਬਹੁਤ ਆ ਰਹੀਆਂ। ਜੋ ਸਾਡੇ ਕਦੀ ਐਸਐਚਓ ਸਸਪੈਂਡ ਕਰ ਦਿੰਦੇ, ਕਦੀ ਐਸਐਚਓ ਡਿਸਮਿਸ ਕਰ ਜਾਂਦੇ, ਕੋਈ ਇੰਸਪੈਕਟਰ ਡਿਸਮਿਸ, ਕੋਈ ਬਦਲੀਆਂ ਕਰ ਦਿੰਦੇ। ਇਹੋ ਜਿਹਾ ਮਾਪਦੰਡ ਨਹੀਂ ਅਪਣਾਉਣਾ ਚਾਹੀਦਾ। ਇੱਕ ਮੈਂ ਵੱਡੀ ਗੱਲ ਇੱਕ ਹੋਰ ਕਹਿਣੀ ਚਾਹਨਾ ਕਿ ਥਾਣਿਆਂ ਦੇ ਵਿੱਚ ਨਫਰੀ ਦੀ ਬਹੁਤ ਕਮੀ ਹੈ, ਜਿਹਦੇ ਵਿੱਚ ਕਿ ਸਾਡੇ ਜਿਹੜਾ ਮੰਤਰੀ ਨੇ ਐਮਐਲਏ ਬਣੇ ਉਹਨਾਂ ਨੂੰ ਤੇ ਸੌ ਦੋ ਸੌ ਦੋ ਦੋ ਸੌ ਤੁਸੀਂ ਗਨਮੈਨ ਸੰਤਰੀ ਦਿੱਤੇ ਨੇ, ਤੇ ਥਾਣਿਆਂ 'ਚ ਪੁਲਿਸ ਇੱਕ ਥਾਣੇ 'ਚ ਚੱਲ ਜਾਓ ਤੁਸੀਂ, ਮੇਰੇ ਖਿਆਲ ਵੀਹ ਜਾਂ ਪੱਚੀ ਤੋਂ ਵੱਧ ਨਫਰੀ, ਜਦ ਕਿ ਘੱਟ ਤੋਂ ਘੱਟ ਥਾਣੇ 'ਚ ਪੰਜਾਹ ਸੱਠ ਤੋਂ ਘੱਟ ਨਫਰੀ ਨਹੀਂ ਹੋਣੀ ਚਾਹੀਦੀ। ਮੈਂ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕਰਦਾ, ਮੈਂ ਸੀਪੀ ਸਾਹਿਬ ਨੂੰ ਵੀ ਬੇਨਤੀ ਕਰਦਾ, ਪਹਿਲੀ ਗੱਲ ਤੇ ਆਪਣੇ ਥਾਣਿਆਂ ਦੇ ਵਿੱਚ ਜਾ ਕੇ ਦੇਖੋ ਨਫਰੀ ਕਿੰਨੀ ਕਿੰਨੀ। ਜੇ ਨਫਰੀ ਪੂਰੀ ਹੋਏਗੀ ਤੇ ਕ੍ਰਾਈਮ ਨੂੰ ਕੰਟਰੋਲ ਵੀ ਹੋਏਗਾ, ਨਹੀਂ ਤੇ ਪਿਛਲੇ ਦਹਾਕੇ ਚਲੇ ਜਾਓ ਜਦੋਂ ਤੁਸੀਂ ਮਾਹੌਲ ਖਰਾਬ ਸੀ, ਸਾਰੇ ਜਾਣਦੇ ਹੋ, ਥਾਣੇ 'ਚ ਨਫਰੀ ਜਿੰਨੀ ਚਾਹੀਦੀ ਉਹ ਤੋਂ ਵੀ ਡਬਲ ਨਫਰੀ ਸੀ ਤੇ ਕੰਟਰੋਲ ਤਾਂ ਹੀ ਹੋਇਆ। ਤੇ ਜੇ ਨਫਰੀ ਥਾਣਿਆਂ 'ਚ ਘੱਟ ਹੈ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਰਿਹਾ।
ਜੇ ਸੰਤਰੀ ਇੱਕ ਥਾਣੇ ਦੇ ਬਾਹਰ ਸੰਤਰੀ ਖੜਾ ਹੋਣ ਵਾਲੇ ਤੇ ਥਾਣੇ ਦੇ ਬਾਹਰ ਅਟੈਕ ਹੋ ਰਹੇ, ਬੰਬ ਬਲਾਸਟ ਥਾਣੇ ਦੇ ਬਾਹਰ ਹੀ ਹੋ ਰਹੇ ਨੇ। ਐਸਐਸਪੀ ਦਫ਼ਤਰ ਆਪਣੇ ਸੰਗਰ ਜਗਰਾਉਂ ਤੁਸੀਂ ਦੇਖ ਲਓ, ਜੇ ਉੱਥੇ ਸੰਤਰੀ ਖੜਾ ਹੋਣ ਵਾਲਾ ਤੇ ਉਹਦੇ ਬਾਹਰ ਹੀ ਮਰਡਰ ਹੋਣ ਡਿਆ। ਮਤਲਬ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਕਿ ਜਿਹਦੇ ਵਿੱਚ ਵਾਰਦਾਤਾਂ ਕਰਨ ਵਾਲੇ ਕ੍ਰਿਮੀਨਲ ਦਾ ਇੰਨਾ ਕੁ ਮਨੋਬਲ ਵੱਧ ਚੁੱਕਿਆ, ਉਹ ਤੇ ਇਹ ਸੋਚਦੇ ਪੁਲਿਸ ਸਾਡਾ ਕੀ ਕਰ ਲਊਗੀ। ਜਦ ਪੁਲਿਸ ਹੈ ਹੀ ਕੋਈ ਨਹੀਂ, ਨਫਰੀ ਕੋਈ ਨਹੀਂ, ਪੁਲਿਸ ਕੀ ਕਰ ਲਊਗੀ ਦੱਸੋ?
ਤੁਸੀਂ ਤੁਸੀਂ ਨਫਰੀ ਦੀ ਗੱਲ ਕੀਤੀ, ਮੈਂ ਮੈਨੂੰ ਕੱਲ ਦੀ ਇੱਕ ਬਿਆਨ ਚੇਤੇ ਆ ਗਿਆ, ਜਿੱਥੇ ਜਿਸ ਜਿਸ ਮਹੱਲੇ ਦੀ ਰਹਿਣ ਵਾਲੀ ਉਹ ਲੜਕੀ ਸੀ, ਮਹੱਲੇਦਾਰ ਕਹਿੰਦੇ ਆ ਕਿ ਜਦੋਂ ਇਹ ਸਾਰਾ ਕੁਝ ਵਾਪਰ ਗਿਆ ਉਸ ਦੇ ਬਾਵਜੂਦ ਵੀ ਕੋਈ ਮਹਿਲਾ ਪੁਲਿਸ ਕਰਮੀ ਉੱਥੇ ਮੌਜੂਦ ਹੀ ਨਹੀਂ ਹੋਈ। ਹਾਲਾਂਕਿ ਜੇ ਪੀਸੀਆਰ ਵਾਲੇ ਵੀ ਆਏ ਤੇ ਉਹ ਵੀ ਮੇਲ ਸੀਗੇ, ਉਹ ਫੀਮੇਲ ਨਹੀਂ ਸੀਗੇ। ਬੱਚੀ ਇੱਕ ਫੀਮੇਲ ਹੈ, ਇੱਕ ਲੜਕੀ ਹੈ, ਤੇ ਉਹਨੂੰ ਸੰਭਾਲਣ ਵਾਸਤੇ ਕਹਿੰਦੇ ਕੋਈ ਮਹਿਲਾ ਪੁਲਿਸ ਕਰਮੀ ਉੱਥੇ ਮੌਜੂਦ ਹੀ ਨਹੀਂ ਸੀ। ਕਹਿੰਦੇ ਜੇ ਇੱਥੇ ਇਹਨਾਂ ਥਾਣਿਆਂ ਦੇ ਵਿੱਚ ਮਹਿਲਾ ਪੁਲਿਸ ਕਰਮੀ ਹੋਵੇਗੀ ਤਾਂ ਹੀ ਤਾਂ ਆਉਂਦੀ। ਉਹਨਾਂ ਨੇ ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਪੁਲਿਸ ਵਾਸਤੇ।
ਮੈਂ ਉਹੀ ਗੱਲ ਕਰਦਾ ਕਿ ਜੇ ਸਾਡੇ ਮਹਿਲਾ ਮਤਲਬ ਸਾਡੇ ਥਾਣਿਆਂ 'ਚ ਨਫਰੀ ਦੀ ਕਮੀ ਦਾ ਰਿਜ਼ਲਟ ਇਹ ਕਿ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ, ਜਿਹਦੇ ਵਿੱਚ ਕਿ ਦੋਸ਼ੀ ਸਾਡੇ ਕਿਹਨੂੰ ਪਾਇਆ ਜਾ ਰਿਹਾ? ਸਾਡੇ ਕਮਿਸ਼ਨਰ ਨੂੰ ਦੋਸ਼ੀ ਪਾਇਆ ਜਾ ਰਿਹਾ, ਕਿਉਂਕਿ ਡਿਮਾਂਡ ਕਮਿਸ਼ਨਰ ਨੇ ਕਰਨੀ ਹੈ। ਥਾਣੇ ਵਾਲੇ ਤੇ ਐਸਐਚਓ ਜਿਹੜਾ ਉਹ ਲਿਖ ਕੇ ਹੀ ਭੇਜ ਸਕਦਾ ਜਾਂ ਡਿਮਾਂਡ ਹੀ ਕਰ ਸਕਦਾ, ਜਾਂ ਮੀਟਿੰਗ ਜਿੱਥੇ ਕਿਤੇ ਸੀਪੀ ਦੀ ਕਮਿਸ਼ਨਰ ਦੀ ਹੋਏਗੀ ਜਾਂ ਜਿਹੜੇ ਵੀ ਅਫਸਰ ਦੀ ਹੋਏਗੀ, ਉਹਦੇ ਵਿੱਚ ਡਿਮਾਂਡ ਹੀ ਕਰ ਸਕਦਾ ਜੀ ਮੇਰੇ ਕੋਲ ਨਫਰੀ ਦੀ ਕਮੀ ਹੈ ਜੀ, ਮੈਨੂੰ ਦੱਸੋ। ਤੇ ਉਹ ਐਸਐਚਓ ਵੀ ਕਿੰਨੀ ਵਾਰੀ ਡਿਮਾਂਡ ਕਰ ਲੇਗਾ। ਹੁਣ ਕਮਿਸ਼ਨਰ ਪੁਲਿਸ ਵੀ ਨਫਰੀ ਕਿੱਥੋਂ, ਜੇ ਨਫਰੀ ਹੋਏਗੀ ਤਾਂ ਦੇਗਾ। ਉਹ ਕੁਝ ਤੇ ਗਨਮੈਨ ਲੈ ਗਏ ਤੇ ਕੁਝ ਥਾਣਿਆਂ 'ਚ ਰਹਿ ਗਈ ਨਫਰੀ, ਕੁਝ ਵੀ ਨਹੀਂ। ਉਹ ਗੱਲ ਵੀ ਇਹ ਗਨਮੈਨ ਜਿਹੜੇ ਜਾਣੇ ਨੇ, ਇਹਨਾਂ ਮੰਤਰੀਆਂ ਨੂੰ ਬਚਾਉਣ ਦੀ ਜ਼ਿਆਦਾ ਲੋੜ ਹੈ ਸਾਨੂੰ। ਸਾਡੀ ਜਨਤਾ ਮਰਦੀ ਮਰ ਜੇ ਕੋਈ ਗੱਲ ਨਹੀਂ, ਇਹਨਾਂ ਦਾ ਸੰਸਕਾਰ ਹੋ ਜਾਣਾ, ਕੁਝ ਨਹੀਂ ਹੋਣਾ, ਪਰ ਸਾਡੇ ਮੰਤਰੀਆਂ ਨੂੰ ਬਹੁਤ ਜੋ ਜ਼ਰੂਰੀ ਜ਼ਰੂਰਤ ਹੈ, ਉਹਨਾਂ ਬਗੈਰ ਸਾਡਾ ਕੰਮ ਨਹੀਂ ਚੱਲ ਸਕਦਾ। ਸਾਡੀ ਜਨਤਾ ਨੂੰ ਕਿਸੇ ਤਰ੍ਹਾਂ ਦੀ ਲੋੜ ਨਹੀਂ, ਜਨਤਾ ਭੁੱਖੀ ਮਰੇ, ਜਨਤਾ ਨੂੰ ਕੋਈ ਮਰਡਰ ਕਰਦੇ, ਜਨਤਾ ਨੂੰ ਜੋ ਮਰਜ਼ੀ ਮਾਰਦੇ, ਉਹਦੀ ਕੋਈ ਸਾਨੂੰ ਜ਼ਰੂਰਤ ਨਹੀਂ। ਸਾਡੇ ਮੰਤਰੀ ਬਚਣੇ ਚਾਹੀਦੇ। ਤੇ ਮੰਤਰੀ ਬਣੇ ਕਿੱਥੇ ਹੁੰਦੇ? ਸਾਡੇ ਚੋਂ ਗਏ ਹੁੰਦੇ ਨੇ। ਉਹ ਕਿਤੇ ਉੱਤੋਂ ਸਪੈਸ਼ਲ ਤਾਂ ਨਹੀਂ ਡਿੱਗ ਕੇ ਆਏ ਵੀ ਬਈ ਉੱਤੋਂ ਆ ਗਏ ਨੇ ਥੱਲੇ ਤੇ ਫੇਰ ਬਣੇ ਨੇ। ਉਹਨਾਂ ਤੁਸੀਂ ਗਿਣ ਕੇ ਦੇਖ ਲਓ ਕਿੰਨੇ ਕਿੰਨੇ ਮੰਤਰੀਆਂ ਦੇ ਨਾਲ ਕਿੰਨੇ ਕਿੰਨੇ ਗਨਮੈਨ ਨੇ, ਕਿੰਨੀਆਂ ਕਿੰਨੀਆਂ ਵੀਆਈਪੀ ਸਿਕਿਉਰਟੀਆਂ, ਕਿੰਨਾ ਕੁਝ ਚੱਲ ਰਿਹਾ, ਕਿੰਨੀਆਂ ਗੱਡੀਆਂ ਸਰਕਾਰੀ ਚੱਲ ਰਹੀਆਂ। ਉਹ ਸਾਰੇ ਤੰਤਰ ਮੰਤਰ ਦਾ ਖਰਚਾ ਸਾਰਾ ਕਿੱਥੇ ਪੈ ਰਿਹਾ? ਸਾਡੇ ਪੰਜਾਬ ਵਾਸੀਆਂ ਤੇ। ਤੇ ਪੰਜਾਬ ਵਾਸੀਆਂ ਦਾ ਜਦੋਂ ਇੱਕ ਸਾਰਾ ਖਰਚਾ ਪੈ ਰਿਹਾ ਤੇ ਨੈਚੁਰਲੀ ਗੱਲ ਹੈ ਪੰਜਾਬ ਕਿੱਥੇ ਜਾਊਗਾ, ਪੰਜਾਬ ਦੀ ਕਮਾਈ ਕਿੱਥੇ ਜਾਊਗਾ? ਫਿਰ ਉਲਟਾ ਪੰਜਾਬ ਕਰਜ਼ਾਈ ਹੋਊਗਾ ਦਿਨੋਂ ਦਿਨ, ਕੋਈ ਪੰਜਾਬ ਬਰੀ ਵਿਹਲਾ ਤੇ ਹੋ ਨਹੀਂ ਬੈਠ ਸਕਦਾ। ਇਹਨਾਂ ਸਾਰੀਆਂ ਗੱਲਾਂ ਵੱਲ ਗੌਰ ਫਰਮਾਨ ਵਾਲੀ ਹੈ। ਮੇਰੇ ਸੀਨੀਅਰ ਅਫਸਰਾਂ ਨੂੰ ਬੇਨਤੀ ਹੈ ਇਹਦੇ ਵੱਲ ਗੌਰ ਫਰਮਾਇਆ ਜਾਏ ਔਰ ਇੱਥੇ ਸਟ੍ਰਿਕਟ ਐਕਸ਼ਨ ਲਿਆ ਜਾਵੇ।
ਵੈਸੇ ਗੋਤਰਾ ਸਾਹਿਬ, ਜੇ ਆਪਾਂ ਇਸ ਓਵਰਆਲ ਪ੍ਰੋਸੀਜਰ ਦੇ ਉੱਤੇ ਗੱਲ ਕਰੀਏ, ਕਿਉਂਕਿ ਕਈ ਗੱਲਾਂ ਹਵਾ 'ਚ ਹੋ ਜਾਂਦੀਆਂ ਨੇ, ਖਾਸ ਤੌਰ ਦੇ ਉੱਤੇ ਇਦਾਂ ਦੇ ਜਿਹੜੇ ਹਾਈ ਪ੍ਰੋਫਾਈਲ ਕੇਸਸ ਹੁੰਦੇ ਆ, ਜਿਹੜੇ ਸੰਵੇਦਨਸ਼ੀਲ ਕੇਸਸ ਹੁੰਦੇ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਗੱਲਾਂ ਹਵਾ ਵਿੱਚ ਹੁੰਦੀਆਂ ਨੇ, ਜ਼ਿਆਦਾਤਰ ਬਗੈਰ ਸਿਰ ਪੈਰ ਦੇ ਵੀ ਕਈ ਵਾਰੀ ਹੋ ਜਾਂਦੀਆਂ ਨੇ। ਕਈ ਵਾਰੀ ਇੱਥੋਂ ਤੱਕ ਹੁੰਦਾ ਕਿ ਬੇਸਲੈਸ ਗੱਲਾਂ ਵੀ ਹੁੰਦੀਆਂ ਨੇ ਜਿਨ੍ਹਾਂ ਦੀ ਕ੍ਰੈਡੀਬਿਲਟੀ ਨਹੀਂ ਹੁੰਦੀ। ਪਰ ਇਹ ਇਹ ਜਿਹੜਾ ਤੱਥ ਨਿਕਲ ਕੇ ਸਾਹਮਣੇ ਆਇਆ ਕਿ ਹੁਣ ਐਸਐਚਓ ਜਾਂ ਤੇ ਡੀਐਸਪੀ ਵੀ ਰਡਾਰ ਤੇ ਨੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਪਰਿਵਰਤਨ ਹੋ ਸਕਦਾ ਹੈ। ਕਿ ਇਹ ਕੋਈ ਕ੍ਰੈਡੀਬਲ ਸੋਰਸ ਤੋਂ ਇਨਫੋਰਮੇਸ਼ਨ ਆ ਰਹੀ ਹੈ ਜਾਂ ਮਹਿਜ਼ ਅਜੇ ਵੀ ਇਹ ਬੇਸਲੈਸ ਗੱਲ ਹੀ ਕਹੀ ਜਾ ਸਕਦੀ ਹੈ?
ਨਹੀਂ, ਇਨਕੁਆਇਰੀ ਚੱਲ ਰਹੀ ਹੈ ਤੇ ਇਨਕੁਆਇਰੀ ਮਾਰਕ ਹੋ ਗਈ ਹੈ ਜੀ ਉਹਦੀ।
ਮਾਰਕ ਹੋ ਗਈ?
ਹਾਂ, ਮਾਰਕ ਹੋ ਗਈ ਇਨਕੁਆਇਰੀ ਆਪਣੇ ਐਸਪੀ ਹਰਿੰਦਰ ਸਿੰਘ ਗਿੱਲ ਨੂੰ, ਉਹਨਾਂ ਦੀ ਇਨਕੁਆਇਰੀ ਮਾਰਕ ਹੋ ਗਈ। ਆਫਟਰ ਆਲ ਜੇ ਪਬਲਿਕ ਦੀ ਲਿਖਤੀ ਚ ਕੰਪਲੇਂਟ ਹੋਈ ਹੈ, ਬੇਟੀ ਦੀ ਮਦਰ ਵੱਲੋਂ ਲਿਖਤੀ ਕੰਪਲੇਂਟ ਸੀਪੀ ਸਾਹਿਬ ਨੂੰ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਸਾਰਾ ਕੁਝ ਲਿਖ ਕੇ ਦਿੱਤਾ ਹੈ ਤੇ ਫੇਰ ਹੀ ਸੀਪੀ ਸਾਹਿਬ ਨੇ ਇਨਕੁਆਇਰੀ ਮਾਰਕ ਕੀਤੀ ਹੈ।
ਓਕੇ।
ਹੁਣ ਸੀਪੀ ਸਾਹਿਬ ਨੇ ਇਨਕੁਆਇਰੀ ਮਾਰਕ ਕੀਤੀ, ਉਸ ਅਫਸਰ ਨੇ ਇਨਕੁਆਇਰੀ ਕਰਨ ਤੋਂ ਬਾਅਦ ਸੀਪੀ ਸਾਹਿਬ ਦੇ ਪੇਸ਼ ਕਰੇਗਾ। ਹੁਣ ਸੀਪੀ ਸਾਹਿਬ ਕੀ ਉਸ ਇਨਕੁਆਇਰੀ ਨਾਲ ਸੈਟੀਸਫਾਈ ਹੁੰਦੇ, ਨਹੀਂ ਹੁੰਦੇ, ਜਾਂ ਉਹਦਾ ਕੀ ਰਿਜ਼ਲਟ ਦਿੰਦੇ ਨੇ, ਉਹ ਕਮਿਸ਼ਨਰ ਪੁਲਿਸ ਜਦੋਂ ਇਨਕੁਆਇਰੀ ਹੋਣ ਤੋਂ ਬਾਅਦ ਰਿਜ਼ਲਟ ਤੁਹਾਡੇ ਸਾਹਮਣੇ ਸਾਰਾ ਆਏਗਾ।
ਉਹ ਤਰ੍ਹਾਂ ਜਦੋਂ ਇਹ ਕੇਸ ਹੋਇਆ, ਜਦੋਂ ਇਹ ਕਾਂਡ ਹੋਇਆ, ਉਸ ਤੋਂ ਬਾਅਦ ਜਿਸ ਹਿਸਾਬ ਦੇ ਨਾਲ ਤਣਾਅ ਪੈਦਾ ਹੋਇਆ, ਭਾਵੇਂ ਪ੍ਰਸ਼ਾਸਨ ਵਿੱਚ ਹੋਵੇ, ਭਾਵੇਂ ਪੱਤਰਕਾਰਾਂ ਦੇ ਵਿੱਚ ਹੋਵੇ, ਭਾਵੇਂ ਆਮ ਲੋਕਾਂ 'ਚ ਹੋਵੇ, ਉਹ ਉਹ ਸਾਰਿਆਂ ਨੂੰ ਪਤਾ ਹੈ। ਪਰ ਜਦੋਂ ਇਹੋ ਜਿਹਾ ਕੇਸ ਅਮਲ ਦੇ ਵਿੱਚ ਲਿਆਂਦਾ ਗਿਆ, ਆ ਗਿਆ, ਕਾਂਡ ਹੋ ਗਿਆ, ਤੇ ਤਾਂ ਵੀ ਐਸਐਚਓ ਅਤੇ ਡੀਐਸਪੀ ਦੇ ਉੱਤੇ ਸਵਾਲ ਖੜੇ ਹੋ ਰਹੇ ਆ, ਕਿਉਂਕਿ ਉਹਨਾਂ ਤੇ ਤਾਂ ਸਿੱਧੇ ਇਲਜ਼ਾਮ ਲੱਗੇ ਕਿ ਭਾਈ ਮੌਕੇ ਦੇ ਉੱਤੇ ਤਾਂ ਕੋਈ ਪਹੁੰਚਿਆ ਹੀ ਨਹੀਂ ਹੈਗਾ। ਤੇ ਫਿਰ ਇਹ ਸਾਰਾ ਕੁਝ ਨਜ਼ਰਅੰਦਾਜ਼ ਕਿਵੇਂ ਕਰ ਦਿੱਤਾ ਗਿਆ? ਐਡਾ ਵੱਡਾ ਕੇਸ ਨਜ਼ਰਅੰਦਾਜ਼ ਕਿਵੇਂ ਕਰ ਦਿੱਤਾ ਗਿਆ?
ਇਸੇ ਕਰਕੇ ਸਵਾਲ ਖੜੇ ਹੋਏ, ਉਹਦਾ ਰਿਜ਼ਲਟ ਇਹ ਹੈ ਵੀ ਇਨਕੁਆਇਰੀ ਮਾਰਕ ਹੋਈ, ਲਿਖਤੀ ਕੰਪਲੇਂਟ ਹੋਈ ਉਹਨਾਂ ਦੀ।
ਉੱਥੇ ਆ ਕੇ ਨਾ ਇੱਕ ਸਵਾਲ ਖੜਾ ਹੋ ਜਾਂਦਾ ਪੁਲਿਸ ਦੇ ਉੱਤੇ ਕਿ ਕੀ ਪੁਲਿਸ ਇੰਨੀ ਜ਼ਿਆਦਾ ਅਣਗਹਿਲੀ ਕਰ ਰਹੀ ਹੈ ਜਾਂ ਨਾਨ ਸੀਰੀਅਸਨੈਸ ਇੰਨੀ ਜ਼ਿਆਦਾ ਹੋ ਰਹੀ ਹੈ ਪੁਲਿਸ ਪੁਲਿਸ ਦੀ ਨਫਰੀ ਦੇ ਵਿੱਚ? ਇਹ ਬਹੁਤ ਵੱਡਾ ਕੁਐਸਚਨ ਹੈ।
ਉਹ ਮੈਂ ਉਹ ਕੁਐਸਚਨ ਦੇ ਜਵਾਬ ਦੇ ਰਿਹਾ ਕਿ ਇਹ ਗੱਲਬਾਤ ਜਦੋਂ ਹੋਈ ਹੈ, ਉਹਦੇ ਵਿੱਚ ਕੋਈ ਨਾ ਕੋਈ ਉਹਨਾਂ ਦੀ ਆਪਾਂ ਕਹਿ ਦਈਏ ਵੀ ਉਹਨੂੰ ਮਸਲੇ ਨੂੰ ਉਹ ਹੋਰ ਪਾਸੇ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ, ਜਾਂ ਜੋ ਵੀ ਕੁਛ ਉਹਨਾਂ ਨੇ ਲਿਖਤੀ ਕੰਪਲੇਂਟ ਕੀਤੀ ਹੈ, ਔਰ ਕੰਪਲੇਂਟ ਆਈ ਤਾਂ ਨਹੀਂ ਮੇਰੇ ਕੋਲ, ਪਰ ਮੈਨੂੰ ਜੋ ਪਤਾ ਲੱਗਾ ਭਰੋਸੇਯੋਗ ਸੂਤਰਾਂ ਤੋਂ, ਇਹੋ ਜਿਹੀਆਂ ਮਤਲਬ ਉਹਨਾਂ ਦੀਆਂ ਲਾਪਰਵਾਹੀਆਂ ਪਾਈਆਂ ਗਈਆਂ ਮੌਕੇ ਤੇ ਐਸਐਚਓ ਦੀ, ਮੌਕੇ ਤੇ ਡੀਐਸਪੀ ਦੇ, ਜਿਹੜੀਆਂ ਲਾਪਰਵਾਹੀਆਂ ਦੀ ਪਾਈ ਕਰਕੇ ਕੰਪਲੇਂਟ ਹੋਈ, ਉਹਦੀ ਇਨਕੁਆਇਰੀ ਮਾਰਕ ਹੋਈ ਹੈ। ਉਹ ਨਿਕਲ ਕੇ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਏਗਾ, ਥੋੜੇ ਦਿਨਾਂ 'ਚ ਹੀ ਆ ਜਾਏਗਾ, ਉਹ ਤੁਹਾਨੂੰ ਆਪੇ ਪਤਾ ਲੱਗ ਜਾਣਾ ਸਾਰਾ ਕੁਝ। ਠੀਕ ਹੈ।
ਇਹ ਇਹ ਸਿਚੁਏਸ਼ਨ ਹੈ, ਪਰ ਹੁਣ ਸਵਾਲ ਇੱਥੇ ਖੜ ਜਾਂਦਾ ਹੈ ਕਿ ਜੇ ਹੇਠਲੇ ਪੱਧਰ ਦੇ ਉੱਤੇ ਕਿਸੇ ਕਿਸਮ ਦੀ ਨਜ਼ਰਅੰਦਾਜ਼ੀ ਹੋ ਰਹੀ ਹੈ ਤੇ ਜ਼ਾਹਿਰ ਤੌਰ ਦੇ ਉੱਤੇ ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਔਰ ਉਮੀਦ ਹੈ ਕਿ ਜਲੰਧਰ ਦੇ ਕਮਿਸ਼ਨਰ ਆਫ ਪੁਲਿਸ ਧੰਨਪ੍ਰੀਤ ਕੌਰ ਦੇ ਉੱਤੇ ਐਕਸ਼ਨ ਕਰਨਗੇ ਔਰ ਆਉਂਦੇ ਸਮੇਂ ਦੇ ਵਿੱਚ ਜੇ ਲੋੜੀਂਦੀ ਕਾਰਵਾਈ ਦੀ ਜ਼ਰੂਰਤ ਹੈ ਤਾਂ ਉਹਨੂੰ ਅਮਲ ਦੇ ਵਿੱਚ ਵੀ ਲਿਆਂਦਾ ਜਾਵੇਗਾ। ਹੁਣ ਲੋੜ ਹੈਗੀ ਹੈ ਕਿ ਉਸ ਇਨਵੈਸਟੀਗੇਸ਼ਨ ਨੂੰ ਪੂਰੇ ਹੋਣ ਦਿੱਤਾ ਜਾਵੇ ਔਰ ਉਸ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹਦੇ ਉੱਤੇ ਹੁਣ ਪੁਲਿਸ ਕਿਵੇਂ ਦੀ ਕਾਰਵਾਈ ਕਰੇਗੀ, ਉਹਦੇ ਤੇ ਹੁਣ ਨਿਗਾਹ ਰਹੂਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।